ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਅੱਜ ਤੁਹਾਡੇ ਲੈ ਕੇ ਆਏ ਆਪਾਂ Straw reaper ਬਾਈ। Straw reaper ਦੀ ਸਾਰੀ ਜਾਣਕਾਰੀ ਦਿੰਦਾ ਤੁਹਾਨੂੰ ਵੀਡੀਓ ਦੇ ਵਿੱਚ ਬਾਈ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਬਾਈ Straw reaper ਦੇ ਬਾਰੇ ਚ। Straw reaper ਹੈਗਾ ਬਾਈ Vishavkarma dirba ਵਾਲਿਆਂ ਦਾ 741 ਤੇ ਬਾਕੀ ਕੰਡੀਸ਼ਨ ਦੇਖ ਸਕਦੇ ਹਾਂ ਬਾਈ, ਬਹੁਤ ਸੋਹਣਾ ਰੀਪਰ ਖੜਿਆ ਹੈਗਾ ਤੇ 57 ਇੰਚੀ ਕਟਰ ਆ ਬਾਈ ਜੀ ਦਾ। ਬਾਕੀ ਕੰਡੀਸ਼ਨ ਦੇਖ ਸਕਦੇ ਹਾਂ ਬਾਈ ਆਪਾਂ, ਬਹੁਤ ਸੋਹਣਾ ਖੜ੍ਹਾ ਹੈਗਾ ਰੀਪਰ। ਤੇ ਟਾਇਰ ਟੂਰ ਬਾਈ ਜੀ, ਬੈਲਟਾਂ ਵਗੈਰਾ, ਫਿੰਗਰਾਂ ਸਾਰਾ ਕੁਛ ਓਕੇ ਆ ਬਾਈ, ਕੋਈ ਸਰਵਿਸ ਨਹੀਂ ਭਾਲਦਾ ਵਾਲਾ ਰੀਪਰ। ਤੇ ਲੋਕਲ ਚੱਲਿਆ ਹੋਇਆ ਬਾਈ ਜੀ, ਕੋਈ ਆਊਟ ਸਟੇਟ ਨਹੀਂ ਚੱਲਿਆ ਹੋਇਆ। ਬਾਕੀ ਆਪਾਂ ਕੰਡੀਸ਼ਨ ਦੇਖ ਸਕਦੇ ਹਾਂ, ਟਾਇਰ ਟੂਰ ਸਾਰਾ ਕੁਛ ਵਧੀਆ ਪਿਆ, ਬੈਲਟਾਂ ਬੁਲਟਾਂ ਬਾਈ ਜੀ, ਤੇ ਸਾਰਾ ਰੀਪਰ ਸੋਹਣਾ ਪਿਆ ਬਾਈ ਜੀ। ਤੇ ਜੋ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਹੈਗਾ ਬਾਈ ਦਾ 1,70,000 ਰੁਪਇਆ, ਕੋਈ ਫਿਕਸ ਰੇਟ ਨਹੀਂ ਹੈਗਾ ਬਾਈ, ਮੌਕੇ 'ਤੇ ਪੂਰਾ ਮਾਨਤਾਨ ਕੀਤਾ ਜਾਊਗਾ। ਤੇ ਆਉਣਾ ਕਿੱਥੇ ਆ ਬਾਈ? ਆਪਣੇ ਏਰੀਆ ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ ਬਾਈ। ਬਾਕੀ ਬਾਈ ਦੇ ਨੰਬਰ ਸਕਰੀਨ ਉੱਤੇ ਚੱਲ ਰਹੇ ਨੇ, ਬਾਈ ਨਾਲ ਸੰਪਰਕ ਕਰਕੇ ਤੁਸੀਂ Straw reaper ਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋਗੇ। ਜੇ ਤੁਹਾਡੇ ਲਈ ਕੋਈ ਮਸ਼ੀਨਰੀ, ਪਸ਼ੂ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਤਾਂ ਆਪਾਂ ਨੀਚੇ ਦਿੱਤੇ ਹੋਏ ਨੰਬਰਾਂ 'ਤੇ ਆਪਾਂ ਨੂੰ ਤੁਸੀਂ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋ। ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ, ਧੰਨਵਾਦ ਜੀ।